ਹਾਂ ਹਾਂ ਮੰਮੀ ਜੀ, ਮੈਂ ਬਿਲਕੁਲ ਠੀਕ ਹਾਂ। ਹਾਂ ਹਾਂ ਮੰਮੀ ਜੀ, ਮੈਂ ਬਬਲੂ ਦੇ ਘਰ ਪਹੁੰਚ ਗਿਆ ਹਾਂ, ਬਲਕਿ ਉਹ ਤਾਂ ਮੇਰੇ ਸਾਹਮਣੇ ਹੀ ਖੜਾ ਹੈ।
ਇਹ ਕਿਹਦੀ ਆਵਾਜ਼ ਆਈ ਭਲਾ? ਦੇਖਾਂ ਤਾਂ ਸਹੀ।
ਚਲੋ ਠੀਕ ਹੈ ਮੰਮੀ, ਮੈਂ ਰੱਖਦਾ ਫੋਨ, ਠੀਕ ਹੈ।
ਉਹ ਤਾਂ ਲੱਕੀ ਆ ਰਿਹਾ ਹੈ। ਓਏ, ਤਾਂ ਲੱਕੀ ਆ ਰਿਹਾ ਹੈ ਯਾਰ।
ਹੋਰ ਵੀ ਬਬਲੂ, ਕੀ ਹਾਲ ਹੈ ਤੇਰਾ?
ਮੈਂ ਠੀਕ ਹਾਂ ਲੱਕੀ, ਤੂੰ ਦੱਸ।
ਮੈਂ ਵੀ ਠੀਕ ਹਾਂ, ਬਸ ਮੈਂ ਤੈਨੂੰ ਹੀ ਮਿਲਣ ਆ ਰਿਹਾ ਸੀ।
ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਹੈ ਫੇਰ।
ਹਾਂ ਯਾਰ, ਬੜੇ ਦਿਨ ਹੋ ਗਏ ਸੀ ਤੈਨੂੰ ਮਿਲਿਆ, ਮੈਂ ਸੋਚਿਆ ਅੱਜ ਜਾ ਕੇ ਬਬਲੂ ਨੂੰ ਮਿਲ ਆਵਾਂ।
ਯਾਰ, ਇਹ ਤਾਂ ਤੂੰ ਬਹੁਤ ਚੰਗਾ ਕੀਤਾ। ਹੋਰ ਘਰ ਸਾਰੇ ਕਿਵੇਂ ਨੇ ਫੇਰ?
ਹਾਂ, ਘਰ ਸਾਰੇ ਠੀਕ ਨੇ, ਤੂੰ ਸੁਣਾ?
ਹਾਂ, ਮੇਰੇ ਵੀ ਘਰ ਸਭ ਠੀਕ ਹੈ, ਵਧੀਆ ਹੈ।
ਯਾਰ, ਵਧੀਆ ਹੀ ਚਾਹੀਦਾ ਹੈ। ਯਾਰ, ਤੈਨੂੰ ਪਤਾ ਹੈ, ਜਦੋਂ ਮੈਂ ਤੇਰੇ ਘਰ ਵੱਲ ਆ ਰਿਹਾ ਸੀ ਨਾ, ਰਸਤੇ 'ਚ ਬਹੁਤ ਜ਼ਿਆਦਾ ਟ੍ਰੈਫਿਕ ਸੀ, ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ, ਬੜਾ ਔਖਾ ਤੇਰੇ ਘਰ ਪਹੁੰਚਿਆ।
ਅੱਛਾ।
ਹਾਂ ਯਾਰ, ਸੱਚੀ।
ਚੱਲ ਇਹ ਤਾਂ ਠੀਕ ਹੈ ਫਿਰ, ਤੂੰ ਧਿਆਨ ਨਾਲ ਠੀਕ ਠਾਕ ਲਾਈਟਾਂ ਲੂਟਾਂ ਦੇਖ ਕੇ ਆਇਆ ਸੀ ਨਾ?
ਹਾਂ ਹਾਂ ਯਾਰ, ਬਿਲਕੁਲ।
ਹੂੰ।
ਬਬਲੂ, ਤੈਨੂੰ ਪਤਾ ਤਾਂ ਹੈ, ਆਪਣੇ ਟੀਚਰ ਸਮਝਾਉਂਦੇ ਹੁੰਦੇ ਨੇ ਨਾ ਕਿ ਜਦੋਂ ਵੀ ਸੜਕ ਤੇ ਚੱਲੋ, ਸੜਕ ਦੇ ਹਮੇਸ਼ਾ ਖੱਬੇ ਹੱਥ ਚੱਲੋ।
ਹਾਂ ਯਾਰ, ਬਿਲਕੁਲ ਸਹੀ ਕਿਹਾ। ਸੜਕ ਪਾਰ ਕਰਨ ਲੱਗੇ ਵੀ ਪਹਿਲਾਂ ਸੱਜੇ ਦੇਖੋ, ਫਿਰ ਅੱਧੀ ਸੜਕ ਪਾਰ ਕਰੋ ਤੇ ਫਿਰ ਖੱਬੇ ਦੇਖੋ, ਫਿਰ ਸੜਕ ਪੂਰੀ ਪਾਰ ਕਰੋ।
ਹਾਂ ਬਿਲਕੁਲ, ਤੇ ਸੜਕ ਹਮੇਸ਼ਾ ਜ਼ੈਬਰਾ ਕ੍ਰਾਸਿੰਗ ਤੋਂ ਪਾਰ ਕਰਨੀ ਚਾਹੀਦੀ ਹੈ।
ਬਿਲਕੁਲ ਯਾਰ, ਬਿਲਕੁਲ ਸਹੀ ਕਿਹਾ।
ਵੈਸੇ ਵੀ ਬੱਚਿਆਂ ਨੂੰ ਕਦੇ ਵੀ ਸੜਕ ਇਕੱਲੇ ਪਾਰ ਨਹੀਂ ਕਰਨੀ ਚਾਹੀਦੀ।
ਬਿਲਕੁਲ ਸਹੀ ਯਾਰ, ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਹੈ ਸੜਕਾਂ ਤੇ ਤਾਂ।
ਹੂੰ, ਸਹੀ ਕਿਹਾ। ਵੈਸੇ ਵੀ ਆਪਾਂ ਜਦੋਂ ਦੇਖਦੇ ਹਾਂ ਨਾ, ਸੜਕਾਂ ਤੇ ਲਾਈਟਾਂ ਲੱਗਦੀਆਂ ਲੱਗੀਆਂ ਹੁੰਦੀਆਂ ਨੇ, ਟ੍ਰੈਫਿਕ ਲਾਈਟਾਂ।
ਹਾਂ ਹਾਂ ਬਿਲਕੁਲ, ਤਿੰਨ ਲਾਈਟਾਂ ਹੁੰਦੀਆਂ ਜਿਹਦੇ ਵਿੱਚ red light, yellow light, green light.
ਹਾਂ, ਲਾਲ ਬੱਤੀ, ਪੀਲੀ ਬੱਤੀ, ਹਰੀ ਬੱਤੀ।
ਸਹੀ ਕਿਹਾ।
ਲਾਲ ਬੱਤੀ ਤੇ ਸਾਨੂੰ ਗੱਡੀ ਰੋਕ ਲੈਣੀ ਚਾਹੀਦੀ ਹੈ।
ਪੀਲੀ ਬੱਤੀ ਤੇ ਸਾਨੂੰ ਚੱਲਣ ਲਈ ਤਿਆਰ ਹੋ ਜਾਣਾ ਚਾਹੀਦਾ ਹੈ।
ਤੇ ਹਰੀ ਬੱਤੀ ਤੇ ਆਪਣੀ ਗੱਡੀ ਲੈ ਕੇ ਤੁਰਨਾ ਚਾਹੀਦਾ ਹੈ।
ਇੱਕ ਗੱਲ ਹੋਰ ਵੀ ਹੈ, ਜਦੋਂ ਰੈੱਡ ਲਾਈਟ ਹੁੰਦੀ ਹੈ ਤਾਂ ਸੜਕ ਪਾਰ ਕਰਨ ਵਾਲੇ ਸੜਕ ਵੀ ਪਾਰ ਕਰ ਸਕਦੇ ਨੇ, ਉਹ ਵੀ ਜ਼ੈਬਰਾ ਕ੍ਰਾਸਿੰਗ ਤੋਂ।
ਬਿਲਕੁਲ ਸਹੀ ਕਿਹਾ ਬਬਲੂ।
ਹਾਂ, ਇਹ ਸਾਰੀਆਂ ਗੱਲਾਂ ਤੈਨੂੰ ਯਾਦ ਹੈ, ਆਪਣੇ ਮੈਡਮ ਜੀ ਨੇ ਆਪਾਂ ਨੂੰ ਸਮਝਾਈਆਂ ਸੀ ਕਲਾਸ ਵਿੱਚ।
ਹਾਂ ਯਾਰ, ਸਹੀ ਕਿਹਾ। ਜੇ ਮੈਡਮ ਨਾ ਸਮਝਾਉਂਦੇ ਤਾਂ ਆਪਾਂ ਨੂੰ ਸ਼ਾਇਦ ਯਾਦ ਵੀ ਨਹੀਂ ਸੀ ਹੋਣੀਆਂ।
ਮੈਡਮ ਸਮਝਾਉਂਦੇ ਬਹੁਤ ਵਧੀਆ ਨੇ, ਜਿਹਦੇ ਕਾਰਨ ਇਹ ਚੀਜ਼ਾਂ ਸਾਨੂੰ ਯਾਦ ਰਹਿ ਜਾਂਦੀਆਂ ਨੇ।
ਸਹੀ ਕਿਹਾ, ਤੇ ਇਹੀ ਚੀਜ਼ਾਂ ਸਾਡੇ ਅੱਗੇ ਕੰਮ ਆਉਂਦੀਆਂ ਨੇ।
ਦੋਸਤੋ, ਤੁਸੀਂ ਸਾਰੇ ਵੀ ਜਦੋਂ ਸੜਕ ਪਾਰ ਕਰਦੇ ਹੋ ਨਾ, ਹਮੇਸ਼ਾ ਜ਼ੈਬਰਾ ਕ੍ਰਾਸਿੰਗ ਤੋਂ ਸੜਕ ਪਾਰ ਕਰੋ।
ਬਿਲਕੁਲ ਸਹੀ ਬਬਲੂ। ਨਾਲੇ ਦੋਸਤੋ, ਇੱਕ ਗੱਲ ਹੋਰ, ਜਦੋਂ ਵੀ ਗੱਡੀ ਚਲਾਉਣੀ ਹੈ ਤਾਂ ਹਮੇਸ਼ਾ ਲਾਈਟਾਂ ਦਾ ਜ਼ਰੂਰ ਧਿਆਨ ਰੱਖਣਾ ਹੈ। ਵੈਸੇ ਤਾਂ ਗੱਡੀ ਵੱਡੇ ਚਲਾਉਂਦੇ ਨੇ।
ਸਹੀ ਕਿਹਾ, ਸਹੀ ਕਿਹਾ। ਉਹ ਯਾਰ, ਆਪਾਂ ਬੱਚਿਆਂ ਨੇ ਗੱਡੀ ਚਲਾ ਕੇ ਮਰਨਾ ਕਿਤੇ?
ਸਹੀ ਕਿਹਾ ਬਬਲੂ, ਤੂੰ ਵੀ ਗੱਲ ਦਾ ਸਿਰਾ ਹੀ ਲਾ ਦਿੰਨਾ।
ਉਹ ਚੱਲ ਯਾਰ, ਆਪਾਂ ਤਾਂ ਇੱਥੇ ਹੀ ਖੜੇ ਹੋ ਕੇ ਗੱਲਾਂ ਮਾਰਨ ਲੱਗੇ। ਚੱਲ ਅੰਦਰ ਚੱਲੀਏ ਤੇ ਚਾਹ ਪੀਏ ਮਿਲ ਕੇ।
ਹਾਂ ਹਾਂ ਬਬਲੂ, ਬਿਲਕੁਲ।
ਚੱਲ ਆ ਜਾ ਫਿਰ ਲੱਕੀ, ਚਾਹ ਵੀ ਪੀਨੇ ਆ ਤੇ ਨਾਲੇ ਬਿਸਕੁਟ ਵੀ ਖਾਣੇ ਆ।
ਹਾਂ ਹਾਂ ਚੱਲ ਬਬਲੂ, ਮੈਨੂੰ ਤਾਂ ਆਪ ਬਹੁਤ ਭੁੱਖ ਲੱਗੀ ਹੈ। ਬਹੁਤ ਗੱਲਾਂ ਹੋ ਗਈਆਂ, ਹੁਣ ਤਾਂ ਮੈਂ ਥੱਕ ਵੀ ਗਿਆ। ਅੰਦਰ ਚੱਲ ਕੇ ਨਾਲੇ ਤਾਂ ਚਾਹ ਪੀਨੇ ਆ, ਬਿਸਕੁਟ ਖਾਣੇ ਆ, ਨਾਲੇ ਟੀਵੀ ਦੇਖਦੇ ਆ।
ਹਾਂ ਹਾਂ, ਬਿਲਕੁਲ ਬਿਲਕੁਲ, ਆ ਜਾ ਫਿਰ ਅੰਦਰ।
ਹਾਂ ਹਾਂ।
ਮੰਮੀ ਮੰਮੀ, ਚਾਹ ਬਣਾਇਓ, ਲੱਕੀ ਆਇਆ ਹੈ। ਨਾਲੇ ਬਿਸਕੁਟ ਵੀ ਲੈ ਆਇਓ।
ਚਲੋ ਦੋਸਤੋ, ਫਿਰ ਤੁਹਾਨੂੰ ਸਾਰਿਆਂ ਨੂੰ ਬਾਏ ਬਾਏ। ਟ੍ਰੈਫਿਕ ਲਾਈਟਾਂ ਬਾਰੇ ਤੇ ਜ਼ੈਬਰਾ ਕ੍ਰਾਸਿੰਗ ਬਾਰੇ ਗੱਲਾਂ ਜ਼ਰੂਰ ਯਾਦ ਰੱਖਣਾ ਤੁਸੀਂ ਸਾਰੇ।
ਬਿਲਕੁਲ, ਨਾਲੇ ਇੱਕ ਗੱਲ ਹੋਰ ਯਾਦ ਰੱਖਣੀ ਹੈ ਸਾਰਿਆਂ ਨੇ ਕਿ ਸੜਕ ਹਮੇਸ਼ਾ ਧਿਆਨ ਨਾਲ ਪਾਰ ਕਰਨੀ ਹੈ ਤੇ ਟ੍ਰੈਫਿਕ ਨਿਯਮਾਂ ਦੀ ਵੀ ਪਾਲਣਾ ਕਰਨੀ ਹੈ। ਚਲੋ ਫਿਰ ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ ਸਾਰਿਆਂ ਨੂੰ ਦੋਸਤੋ।